ਤੇ ਮੈਨਾਂ ਕੁਝ ਕੌੜੀਆਂ ਜੀਆਂ ਗੱਲਾਂ ਕਰਨੀਆਂ ਕੌੜੀਆਂ ਜੀਆਂ ਤੇ ਉਹ ਲੱਗਣਗੀਆਂ ਤੇ ਫਿਰ ਮੇਰੇ ਤੇ ਵੀ ਦੋ ਚਾਰ ਤਾਂ ਪੱਕੇ ਬੋਲਣਗੇ ਕਿਉਂਕਿ ਗੱਲਾਂ ਇਦਾਂ ਦੀਆਂ ਹੀ ਆ ਜਦੋਂ ਬਾਈ ਸਿੱਧੂ ਜਿਉਂਦਾ ਹੁੰਦਾ ਸੀ ਨਾ ਸਿੱਧੂ ਬਾਈ ਜਿਉਂਦਾ ਹੁੰਦਾ ਸੀ ਤਾਂ ਬੜੇ ਪੱਤਰਕਾਰ ਸੀ ਜਿਹੜੇ ਬਾਈ ਦੇ ਖਿਲਾਫ ਬੋਲਦੇ ਹੁੰਦੇ ਸੀ ਸਿੱਧੂ ਦੇ ਹਰ ਵਕਤ ਟਾਂ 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 ਟਿਆਂ ਬੋਲਦੇ ਹੁੰਦੇ ਸੀ ਤੇ ਉਹਨਾਂ ਦੇ ਬੋਲ ਕਰਕੇ ਸੁੱਖੀਆਂ ਚ ਰਹਿਣ ਕਰ ਕੀ ਤੇ ਬਾਈ ਤੇ ਪਰਚੇ ਹੋਏ ਸੀ ਠੀਕ ਹੈ ਨਾ ਬਾਈ ਨੂੰ ਜਿਉਂਦੇ ਜੀ ਪੱਤਰਕਾਰਾਂ ਨੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਪੇਜਾਂ ਵਾਲੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਕਿਉਂਕਿ ਉਹ ਤੇ ਇੰਨਾ ਕੁ ਬੋਲਦੇ ਰਹੇ ਜਿੰਨਾ ਵੀ ਕਹਦੇ ਉਹਦੇ ਉਲਟੀ ਬੋਲਦੇ ਸੀ ਜਿਹੜਾ ਵੀ ਬੋਲਦੇ ਸੀ 네ਗੇਟਿਵ ਹੀ ਬੋਲਣਾ ਸੀ ਉਹਦੇ ਪ੍ਰਤੀ ਤੇ ਹੁਣ ਉਹੀ ਪੇਜਾਂ ਵਾਲੇ ਨੇ ਜਿਹੜੇ ਪੇਜਣ ਲਾ ਲੋ ਪੱਥਰਕਾਰ ਲਾ ਲੋ ਜਿਹੜੇ ਸਿੱਧੂ ਦੇ ਘਰੇ ਬਾਰਗੇ ਲੈਣਾ ਲੱਗੀਆਂ ਰਹਿੰਦੀਆਂ ਹੀਆਂ ਤੇ ਕਿਉਂਕਿ ਚੰਨ ਵਿਹਾਂ ਲਈ ਗੱਲਾਂ ਕਰਨੀਆਂ ਕਹੂੰਗਾ ਤੇ ਕਰਦੀਆਂ ਗੱਲਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ ਯਾਰ ਜੇ ਇੱਕ ਵਾਰ ਇੱਕ ਗੱਲ ਕਹਿੰਦਾ ਮੈਂ ਮਾਤਾਗੇ ਮਾਤਾਗਾ ਤੇ ਬਾਪੂ ਜੀ ਆ ਬੇਬੇ ਬਾਪੂ ਆ ਉਹ ਹਰ ਇੱਕ ਬੰਦੇ ਦੀ ਇੱਜ਼ਤ ਕਰਦੇ ਉੱਥੇ ਜਾਣੇ ਹੋ ਜੇ ਆਰ ਜੀ ਉਸ ਨੂੰ ਦਿਲ ਦਾ ਭੇਦ ਦੇ ਦਿੰਦੇ ਆ ਨਾ ਨੇ ਚੱਕ ਕੇ ਏਡੀ ਵੱਡੀ ਹੈਡਲਾਈਨ ਬਣਾ ਕੇ ਪੇਸ਼ ਕਰਤੀ ਵੀ ਸਿੱਧੂ ਦੇ ਕਰਜੀਆਂ ਹਰ ਇੱਕ ਪੇਜ ਦੇ ਉੱਤੇ ਰੌਲਾ ਪੈ ਰਿਹਾ ਹਰ ਇੱਕ ਚੀਜ਼ ਦੇ ਉੱਤੇ ਰੌਲਾ ਪੈ ਰਿਹਾ ਇੰਸਟਾਗ੍ਰam ਖੋਲੋ ਉੱਥੇ ਰੌਲਾ YouTube ਖੋਲੋ ਉੱਥੇ ਰੌਲਾ Facebook ਖੋਲੋ ਉੱਥੇ ਰੌਲਾ ਯਾਰ ਜੇ ਸਾਨੂੰ ਉਹਨਾਂ ਨੇ ਦੱਸਤਾ ਤਾਂ ਯਾਰ ਐਡਾ ਹਾਜਮਾ ਰੱਖੋ ਵੀ ਤੁਸੀਂ ਅੰਦਰ ਪਚਾ ਲਓ ਯਾਰ ਇਹ ਗੱਲਾਂ ਸੋਟ ਚ ਹਾਜਮਾ ਹੈ ਨਹੀਂ ਚੰਨ ਵਿਹਵਾ ਖਾਤਰ ਤੁਸੀਂ ਕਿਉਂ ਟੈਨਸ਼ਨ ਪਾ ਰਹੇ ਹੋ ਦਿਮਾਗਾਂ ਦੇ ਉੱਤੇ ਉਹਦੇ ਪੰਜ ਸਟੰਟ ਪਏਗੇ ਬੰਦੇ ਦੇ ਮਾਤਾ ਵੀ ਬਿਮਾਰ ਰਹਿੰਦੇ ਆ ਸਰਪੰਚ ਸਾਹਿਬ ਦੇ ਵੀ ਸਟੰਟ ਪਏਗੇ ਯਾਰ ਕਿਉਂ ਉਹਨਾਂ ਨੂੰ ਟਾਰਚਰ ਕਰਿਆ ਤੁਸੀਂ ਕਿਉਂ ਉਹਨਾਂ ਦੀ ਦਿਮਾਗ ਤੇ ਬੋਝ ਬਣੇ ਜਿਉਂ ਕੱਲ ਦੇ ਲੱਗੀਆਂ ਖਬਰਾਂ ਜੀ ਖੁਸ਼ਖਬਰੀਆਂ ਉਹਨਾਂ ਲਈ ਖੁਸ਼ਖਬ ਜਿੱਦੇ ਆਉਣੀ ਆ ਯਾਰ ਸਭ ਨੂੰ ਪਤਾ ਲੱਗ ਜਾਣਾ ਯਾਰ ਮੈਂ ਠੀਕ ਕੋਈ ਗੱਲ ਕਹਿਣਾ ਬੇਬੇ ਬਾਪੂ ਨੂੰ ਵੀ ਛੱਤਰ ਮਾਰਾ ਕਰੋ ਇਹ ਜੇ ਬੰਦਿਆਂ ਦੇ ਇਹਨੂੰ ਇਹਨਾਂ ਦੱਸਾ ਗੁਰੂ ਵੀ ਇਹ ਗੱਲ ਇਹ ਜਿਹੜੀ ਤੁਹਾਡੇ ਘਰੇ ਆ ਕੇ ਤੁਹਾਡਾ ਭੇਦ ਲੈ ਕੇ ਸੋਸ਼ਲ ਮੀਡੀਆ ਤੇ ਇਜ਼ਹਾਰ ਕਰਦੇ ਆ ਜੇ ਬੰਦਿਆਂ ਦੇ ਛੱਤਰ ਮਾਰਾ ਕੇ ਰੋਟਕਾ ਕੇ ਇਹ ਫੇਰ ਲੋਟ ਆਉਣਗੇ ਲੱਖ ਲਾਂਤ ਦੀ ਗੱਲ ਆ ਯਾਰ ਉਹ ਉਹਨਾਂ ਤੇ ਮਾੜਾ ਮੋਟਾ ਤਰਸ ਕਰੋ ਯਾਰ ਤੁਸੀਂ ਕੱਲ ਦੇ ਲੱਗੇ ਹੋ ਹਰ ਹਰਕ ਚੀਜ਼ ਦੇ ਉੱਤੇ ਜਾ ਦੇ ਲੈ ਤੇਰੇ ਦੀ ਦਾ ਤੇਰੇ ਦੀ ਮੋੜੀ ਮੋੜੀ ਸ਼ਰਮ ਮੰਨੋ ਯਾਰ ਚਾਰ ਵਿਵਹਾਂ ਖਾਤਰ ਕਿਉਂ ਯਾਰ ਤੁਸੀਂ ਉਹਨਾਂ ਨੂੰ ਖੰਗਾਲ ਕਰ ਰਹੇ ਹੋ ਜੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਇੰਨੀ ਇੰਨੀ ਦੇਖੋ ਖੁਰਦੂ ਪੱਟ ਤਾਂ ਜੀ ਆ ਹੋਣ ਵਾਲਾ ਆ ਹੋਣ ਵਾਲਾ ਆ ਹੋਣਾ ਯਾਰ ਲੱਖ ਲਾਂ ਤਾਂ ਸੋਡੇ ਤੇ ਹੈ ਜਿੱਤੇ ਹੋਏ ਇਹ ਸਾਨੂੰ ਸਾਰਾ ਪਤਾ ਵੀ ਕੀ ਦੀ ਕਰਤੂਤ ਹੈ ਇੱਕ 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 ਗੱਲ ਹੋਰ ਆ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ ਪਰ ਜ਼ਬਾਨ ਕੁੱਤੀ ਆ ਜੱਟ ਦਾ ਘਾੜਿਆ ਪੱਟੇ ਮੂੰਹ ਅੱਜ ਮੇਰਾ ਪੱਟੇ ਲਾ ਲਓ ਮੇਰਾ ਬੀਬੀ ਬਹੁਤ ਵਧਿਆ ਯਾਰ ਜੇ ਦੇ ਸੋਡੇ ਕਿਸੇ ਦੀ ਧੀ ਪੈਣ ਦੇ ਕੋਈ ਜਵਾਬ ਹੁੰਦਾ ਤੇ ਤੁਸੀਂ ਫਿਰ ਸੋਸ਼ਲ ਮੀਡੀਆ ਤੇ ਪਾਉਨੇ ਹੋ ਤੁਸੀਂ ਲੋਕਾਂ ਦੀਆਂ ਖਬਰਾਂ ਦਾ ਚੱਕ ਚੱਕ ਟੱਚ ਟੱਚ ਲਾਈ ਜਾਂਦੇ ਹੋ ਤੜਾ ਤੜਾ ਲਾਈ ਜਾਂਦੇ ਹੋ ਤੇ ਜਦੋਂ ਸੋਡੇ ਕਿਸੇ ਤੇ ਜਵਾਬ ਹੁੰਦਾ ਤੁਸੀਂ ਦੱਸਦੇ ਹੋ ਪਹਿਲਾਂ ਯਾਰ ਚਾਰ ਪੈਸਿਆਂ ਦੀ ਚਾਰ ਬਿਊਹਾਂ ਲਈ ਤੁਸੀਂ ਈਨਾ ਹਰਾਮ ਕਰ ਛੱਡਿਆ ਪਰਿਵਾਰ ਦਾ ਲੱਖ ਲਾਹਨ ਤਹ ਜੀ ਸੋਡੀ ਸੋਚਦੇ ਸੋਡੀ ਤੇ